ਕਿਸਾਨ ਕਹਿੰਦੇ ਕਿ ਖੱਟਰ ਉਹਨਾਂ ਨੇ, ਮੋਦੀ ਉਹਨਾਂ ਨੇ ਸਾਨੂੰ ਹਰਿਆਣੇ ਦੇ ਬਾਰਡਰ ਨਹੀਂ ਟੱਪਣ ਦਿੱਤੇ ਤੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਬਾਰਡਰ ਨਹੀਂ ਟੱਪਣ ਦੇਣੇ।
ਕੋਈ ਕੋਈ ਨਹੀਂ ਰੋਕ ਸਕਦਾ। ਉਹਨਾਂ ਨੂੰ ਲੱਗਦਾ ਹੋਵੇ ਕੁਝ ਲੋਕਾਂ ਨੂੰ ਵੀ ਅਸੀਂ ਡਰਾ ਲਾਂਗੇ, ਅਸੀਂ ਇਦਾਂ ਕਰ ਲਾਂਗੇ। ਇੱਕ ਮਾਰਨ ਨੂੰ ਤੁਰੇ ਫਿਰਦੇ ਆ, ਇੱਕ ਮਰਨ ਨੂੰ ਤੁਰੇ ਫਿਰਦੇ ਆ। ਸਾਰੇ ਅਕ੍ਰਿਰਤ-ਘਣ ਨੇ ਸਿਆਸੀ ਹਿੱਤਾਂ ਤੋਂ ਪ੍ਰੇਰਿਤ ਨੇ, ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋਣ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਨਾ ਕਰਨ। ਜਿਵੇਂ ਲੱਖੋਵਾਲ, ਉਹ ਕਹਿੰਦਾ ਮੈਂ ਤਾਂ ਅਕਾਲੀ ਦਲ ਦੀ ਮਦਦ ਕਰਨੀ ਹੈ, ਅਕਾਲੀ ਦਲ ਦਾ ਹੈਗਾ ਹੀ ਆ ਉਹ। ਤੇ ਦੂਜਾ ਇੱਕ ਕਹਿੰਦਾ ਮੈਂ ਆਮ ਆਦਮੀ ਦੀ ਕਰਨੀ ਆ, ਇੱਕ ਕਹਿੰਦਾ ਮੈਂ ਉਹਦੀ ਕਰਨੀ ਆ। ਕੋਈ ਸੀ ਪੀ I M L ਦਾ, ਕੋਈ ਸੀ ਪੀ ਆਈ ਦਾ, ਕੋਈ ਕਿਸੇ ਪਾਰਟੀ ਦਾ। ਜਿਹਨਾਂ ਦੇ ਗੋਲੀ ਲੱਗਦੀ ਹੈ ਸ਼ੁਭ ਕਰਮਾਂ ਨਾਲ ਕਹਿੰਦੇ, ਉਹਨਾਂ ਨੂੰ ਭੜਕਾਵਾਜੀ ਕਰਕੇ ਕਰਵਾ ਦਿੰਦੇ ਆ। ਇਹ ਜਿਹੜੇ ਸੰਗਠਨ ਨੇ ਡੱਲੇਵਾਲ ਹੁਣੀ, ਇਹ ਇਹ ਜਿਹੜੇ ਨੇ ਇਹ ਭੜਕੀਆਂ ਹੋਈਆਂ ਆਤਮਾ ਨੇ।
ਜੇ ਇਸੇ ਤਰੀਕੇ ਨਾਲ ਵਿਰੋਧ ਕਰਦੇ ਰਹੇ, ਕਿਵੇਂ ਪ੍ਰਚਾਰ ਕਰੋਗੇ, ਕਿਵੇਂ ਵੋਟਾਂ ਲੈ ਲਓਗੇ? ਤੁਹਾਨੂੰ ਤਾਂ ਵੋਟਾਂ ਮੰਗਣੀਆਂ ਔਖੀਆਂ ਹੋ ਜਾਣਗੀਆਂ, ਪਿੰਡਾਂ ਜਾਣਾ ਔਖਾ ਕਰ। ਜੇ ਮਾਹੌਲ ਦੇ ਵਿੱਚ ਚੋਣ ਜਿੱਤਣੀ ਸੌਖੀ ਰਹੂਗੀ, ਤੁਹਾਨੂੰ ਕੀ ਲੱਗਦਾ?
ਜ਼ਿਆਦਾ ਆਸਾਨੀ ਨਾਲ ਜਿੱਤਾਂਗੇ। ਮੈਂ ਤੁਹਾਨੂੰ ਦੱਸਦਾ, ਜਿਹਦੇ ਤੇ ਜ਼ੁਲਮ ਹੁੰਦਾ ਨਾ, ਪੰਜਾਬੀ ਉਹਦੇ ਹੱਕ 'ਚ ਖੜੇ ਹੋ ਜਾਂਦੇ ਆ। ਸਾਡੇ ਹੱਕ 'ਚ ਅਸੀਂ ਵਿਚਾਰੇ ਬਣ ਗਏ ਹੁਣ, ਇਹ ਸਾਨੂੰ ਵਿਚਾਰਾ ਬਣਾਈ ਜਾਂਦੇ ਆ।
ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਕਹਿੰਦੇ ਪੰਜਾਬ ਦੇ ਉੱਤੇ ਜ਼ੁਲਮ ਕੀਤਾ, ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ। ਇਹ ਪਰਸੈਪਸ਼ਨ, ਇਹ ਕਿਸਾਨਾਂ ਦੀ ਪਰਸੈਪਸ਼ਨ ਹੈ।
ਇੱਕ ਮਿੰਟ, ਇਸ ਮੁਲਕ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਮੁਲਕ ਦਾ ਰਾਸ਼ਟਰਪਤੀ ਸਿੱਖ ਰਿਹਾ, ਉਹਨਾਂ ਨੇ ਛੱਤੀ ਛੱਤੀ ਸਾਲ ਚੁਰਾਸੀ ਦੀ ਨਸਲਕੁਸ਼ੀ ਦਾ ਇਨਸਾਫ ਨਹੀਂ ਦਿੱਤਾ। ਆ ਕੇ ਨਰਿੰਦਰ ਮੋਦੀ ਨੇ ਦਿੱਤਾ, ਬਾਕੀ ਵੀ ਜੇਲ੍ਹ ਜਾਣਗੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਆ ਕੇ ਨਰਿੰਦਰ ਮੋਦੀ ਨੇ ਕੀਤਾ। ਕਰਤਾਰਪੁਰ ਕੋਰੀਡੋਰ ਨਰਿੰਦਰ ਮੋਦੀ ਨੇ ਬਣਵਾਇਆ। ਇਹਨਾਂ ਨੇ ਕਦੇ ਬੰਦੀ ਸਿੱਖਾਂ ਦੀ ਰਿਹਾਈ ਨਹੀਂ ਮੰਗੀ, ਸਾਡੀ ਸਰਕਾਰ 'ਚ ਰਹੇ। ਅਸੀਂ ਆਪ ਛੱਡੀ ਜਾਂਦੇ ਹਾਂ, ਚਾਰ ਹੀ ਰਹਿ ਗਏ। ਇਹਨਾਂ ਨੂੰ ਇਹ ਵੀ ਨਹੀਂ ਪਤਾ, ਬੰਦੀ ਸਿੱਖ ਬੰਦੀ ਸਿੱਖ ਕਰਦੇ ਰਹਿੰਦੇ, ਇਹਨਾਂ ਨੂੰ ਇਹ ਨਹੀਂ ਪਤਾ ਕਿੰਨੇ ਨੇ।
ਕੋਲ ਆਪਣਾ ਤੁਹਾਡਾ ਕਾਡਰ ਇੰਨਾ ਮਜ਼ਬੂਤ ਨਹੀਂ ਹੈ ਕਿ ਤੁਸੀਂ ਉਹਨਾਂ ਦੇ ਵਿੱਚੋਂ ਹੀ ਚਿਹਰੇ ਖੜੇ ਕਰੋ, ਬਾਹਰਲੇ ਉਮੀਦਵਾਰ ਤੁਹਾਨੂੰ ਕਿਉਂ ਲੈਣੇ ਪੈ ਰਹੇ? ਜਿਨ੍ਹਾਂ ਦੇ ਉੱਤੇ ਈਡੀ ਦੀ ਕਾਰਵਾਈਆਂ ਹੁੰਦੀਆਂ ਨੇ, ਉਹਨਾਂ ਨੂੰ ਹੀ ਤੁਸੀਂ ਪਾਰਟੀ ਦੇ ਵਿੱਚ ਫਿਰ ਸ਼ਾਮਲ ਵੀ ਕਰਵਾ ਲੈਂਦੇ ਹੋ। ਜਿਸ ਦੇ ਉੱਤੇ ਕੋਈ ਕਰਪਸ਼ਨ ਦੇ ਇਲਜ਼ਾਮ ਹੁੰਦੇ ਨੇ, ਮੈਂ ਨੈਸ਼ਨਲ ਲੈਵਲ ਦੀ ਵੀ ਗੱਲ ਕਰ ਰਿਹਾ, ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਵੀ ਹੁੰਦੇ ਨੇ, ਉਹ ਵੀ ਫਿਰ BJP ਦੇ ਵਿੱਚ ਆ ਜਾਂਦੇ ਨੇ ਔਰ BJP ਚ ਆ ਕੇ ਫਿਰ ਉਹ ਦੁੱਧ ਧੋਤੇ ਕਿਵੇਂ ਹੋ ਜਾਂਦੇ?
ਵੀ ਜਿਹੜਾ ਈਡੀ ਦਾ ਕੇਸ ਆ ਉਹ ਖਤਮ ਨਹੀਂ ਕੀਤਾ। ਜਿਹੜੇ ਵੀ ਸਾਡੇ ਨਾਲ ਆਏ ਨੇ ਆਪਣੇ ਆਪ ਉਸ ਪ੍ਰੋਸੈਸ ਦੇ ਅੰਦਰ ਕਾਨੂੰਨ ਦਾ ਸਾਹਮਣਾ ਕਰਦੇ ਆ। ਕਾਨੂੰਨ ਜੋ ਫੈਸਲਾ ਦੇਗਾ ਉਹਨਾਂ ਦੇ ਖਿਲਾਫ ਦੇ, ਉਹਨਾਂ ਦੇ ਹੱਕ 'ਚ ਦੇ, ਅਸੀਂ ਉਸ ਦਾ ਸਤਿਕਾਰ ਕਰਦੇ।
ਅਸੀਂ ਖਤਮ ਨਹੀਂ ਕੀਤਾ, ਪਰ ਫਿਰ ਉਹਨੂੰ ਚੁੱਕਿਆ ਵੀ ਨਹੀਂ ਨਾ, ਉਸ ਤਰੀਕੇ ਦੇ ਨਾਲ ਕਾਰਵਾਈ ਵੀ ਨਹੀਂ ਹੁੰਦੀ, ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ।
ਹੁੰਦੀ ਹੁੰਦੀ ਹੈ ਹੁੰਦੀ ਹੈ।
ਫਿਰ ਮਤਲਬ ਤੁਸੀਂ ਕਰਪਟ ਲੀਡਰ ਲੈਂਦੇ ਹੋ ਪਾਰਟੀ ਦੇ ਵਿੱਚ।
ਉਹ ਦੋ ਤਰ੍ਹਾਂ ਦੇ ਲੋਕ ਪੋਲੀਟੀਕਲ ਪਾਰਟੀਆਂ 'ਚ ਆਉਂਦੇ ਨੇ। ਇੱਕ ਤਾਂ ਆਉਂਦੇ ਆ ਜਿਹੜੇ ਵਿਚਾਰਧਾਰਾ ਨਾਲ ਜੁੜ ਕੇ, ਉਹ ਬਹੁਤ ਘੱਟ ਨੇ ਅੱਜ ਕੱਲ੍ਹ। ਇੱਕ ਆਉਂਦੇ ਆਪਣੇ ਸਵਾਰਥ ਸਾਧ ਹਿੱਤ ਸਾਧਣ ਲਈ, ਕਿਸੇ ਨੇ ਐਮ ਐਲ ਏ ਬਣਨਾ, ਕਿਸੇ ਨੇ ਐਮ ਪੀ ਬਣਨਾ।
ਇਸ ਵੇਲੇ ਕਾਂਗਰਸ ਚੋਂ ਤਮਾਮ ਲੀਡਰ ਆ ਰਹੇ ਨੇ, ਇਹ ਸਾਰੇ ਫਿਰ ਆਪਣੇ ਸਵਾਰਥਾਂ ਕਰਕੇ ਹੀ ਆ ਰਹੇ?
ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਪਾਰਟੀ ਹੈ, ਪਰ ਹੁਣ ਆ ਕੇ ਸੁਖਬੀਰ ਬਾਦਲ ਨੇ ਇਹਨੂੰ ਪਰਿਵਾਰਕ ਦਲ ਬਣਾ ਲਿਆ ਤੇ ਇਸ ਕਰਕੇ ਉਹ ਪਰਿਵਾਰ ਬਚਾਉਣ ਲੱਗ ਗਏ। ਹੁਣ ਯਾਤਰਾ ਵੀ ਪਰਿਵਾਰ ਪਰਿਵਾਰ ਬਚਾਓ ਹੀ ਹੈ।
ਤਾਂ ਅਲਾਇੰਸ ਕਰਨ ਨੂੰ ਫਿਰਦੇ ਸੀ ਉਹਨਾਂ ਨਾਲ,
ਨਹੀਂ, ਅਸੀਂ ਕੋਈ ਅਲਾਇੰਸ ਕਰਨ ਨੂੰ ਨਹੀਂ ਫਿਰਦੇ ਸੀ। ਅਸੀਂ
ਜਾਂ ਉਹ ਕਾਲੇ ਸੀਗੇ?
ਅਸੀਂ ਹੁਣ ਤਾਂ ਉਸ ਗੱਲ ਨੂੰ ਭੁੱਲ ਜਾਓ।
ਕਿਹੜੇ ਅਕਾਲੀ ਦਲ ਹੋਰ ਕਿਹੜੇ ਕਿਹੜੇ ਲੋਕ ਆਉਣੇ ਚਾਹੁੰਦੇ ਨੇ?
ਨਹੀਂ, ਉਹ ਮੈਂ ਨਾਂ ਦੱਸ ਕੇ ਕਹਾਣੀ ਖਤਮ ਕਰਨੀ ਹੈ। ਮੈਂ ਉਹਨਾਂ ਗੱਲਾਂ
ਪਰ ਹੈ ਸੰਪਰਕ, ਮਤਲਬ ਵੱਡੇ ਚਿਹਰੇ ਸੰਪਰਕ ਦੇ ਵਿੱਚ
ਸਭ ਨੇ ਸਭ ਨੇ
ਤੋਂ ਜ਼ਿੰਮੇਵਾਰੀ ਦਿੰਦੇ, ਤੁਸੀਂ ਤਿਆਰ ਹੋ?
ਕਿਤੋਂ ਵੀ ਦੇ ਦੇਣ, ਖੂਹ ਖਾਤੇ 'ਚੋਂ ਦੇ ਦੇਣ, ਉੱਥੇ ਵੀ ਜਾਵਾਂ।
ਕਹਿੰਦੇ ਕਿ ਇਹ ਤਾਂ ਸਿੱਖ ਹੈ ਹੀ ਨਹੀਂ, ਕਹਿੰਦੇ ਨੇ ਤਾਂ ਪੱਗਾਂ 'ਚ ਸਿਰ ਫਸਾਏ ਹੋਏ ਨੇ, ਖਾਕੀ ਪਾਈ ਹੋਈ ਹੈ, ਖਾਕੀ ਕਚਹਿਰੇ ਪਾਏ ਹੋਏ ਨੇ। ਹੁੰਦਾ ਕਹਿਣ ਦੇ ਉੱਤੇ ਕਿ ਹਾਂ ਤੁਸੀਂ ਆਰ ਐਸ ਐਸ ਦੇ ਨਾਲ ਜੁੜੇ ਹੋਏ ਹੋ, ਤੁਸੀਂ ਸੰਘ ਨਾਲ ਜੁੜੇ ਹੋਏ ਹੋ ਔਰ ਤੁਸੀਂ ਖਾਕੀ ਨਿੱਕਰ ਪਾਉਂਦੇ, ਤੁਹਾਨੂੰ ਇਹ ਮਾਣ ਹੁੰਦਾ ਹੈ?
ਬਿਲਕੁਲ, ਮੈਂ ਸਵੈਮ ਸੇਵਕ ਹਾਂ ਔਰ ਮੈਂ ਰਹਿਣਾ ਵੀ ਹੈ ਔਰ ਰਹਿੰਦੀ ਦੁਨੀਆ ਤੱਕ ਰਹਾਂਗਾ।
ਚੇਂਜ ਹੋਊਗੀ ਕਦੀ ਆਰ ਐਸ ਐਸ ਪ੍ਰਤੀ ਪੰਜਾਬ ਦੀ, ਤੁਹਾਨੂੰ ਲੱਗਦਾ?
ਔਰ ਸਾਡੀ ਸਰਕਾਰ ਆ ਲੈਣ ਦੇ, ਹੋ ਜਾਣੀ ਹੈ ਸਤਾਈ 'ਚ, ਕੋਈ ਐਸੀ ਗੱਲ ਨਹੀਂ।
ਸਰਕਾਰ ਤੁਹਾਡੀ ਆ ਰਹੀ ਹੈ ਸਤਾਈ ਦੇ ਵਿੱਚ, ਪੱਕੀ ਗੱਲ ਹੈ ਇਹ?
ਬਿਲਕੁਲ, ਐਸਾ ਸੰਘਰਸ਼ ਕਰਾਂਗੇ, ਤੁਸੀਂ ਦੇਖਿਓ।
ਜਿੱਤ ਕੇ ਆਊਗੀ ਜਾਂ ਤੋੜ ਕੇ ਜੋੜ ਤੋੜ ਵਾਲੇ ਫਾਰਮੂਲੇ ਦੇ ਨਾਲ ਆਊਗੀ? ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਬਹੁਤ ਸਾਰੀਆਂ ਪਲਟੀਆਂ ਵੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਖਾਸ ਤੌਰ ਦੇ ਉੱਤੇ ਜੇ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਲੀਡਰ ਵੱਖ-ਵੱਖ ਪਾਰਟੀਆਂ ਤੋਂ ਸ਼ਾਮਲ ਹੋ ਰਹੇ ਨੇ। ਅਜਿਹਾ ਕੀ ਕਾਰਨ ਹੈ ਕਿ ਭਾਜਪਾ ਦੇ ਵਿੱਚ ਇਹ ਲੀਡਰ ਸ਼ਾਮਲ ਹੋ ਰਹੇ ਨੇ? ਕਿਉਂਕਿ ਵਿਰੋਧੀ ਕਹਿੰਦੇ ਕਿ ਭਾਜਪਾ ਨੇ ਤਾਂ ਵਾਸ਼ਿੰਗ ਮਸ਼ੀਨ ਲਾਈ ਹੋਈ ਹੈ, ਸਾਰੇ ਇਸ ਵਾਸ਼ਿੰਗ ਮਸ਼ੀਨ ਦੇ ਵਿੱਚ ਆਪਣੇ ਆਪ ਨੂੰ ਸਾਫ਼ ਸੁਥਰਾ ਸਾਬਿਤ ਕਰਨ ਦੇ ਲਈ ਸ਼ਾਮਲ ਹੋ ਰਹੇ ਨੇ। ਇਸ ਉੱਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਹੋਣੀ ਮੌਜੂਦ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸੋ ਸ਼ੁਕਰੀਆ ਜੀ।
ਅਜਿਹਾ ਕੀ ਚੱਕਰ ਚਲਾਇਆ BJP ਨੇ ਕਿ ਸਾਰੇ ਲੀਡਰ ਹੀ ਇਸ ਵੇਲੇ BJP ਵੱਲ ਤੁਰੇ ਪਏ ਨੇ? ਕਿਉਂ BJP ਦੇ ਵਿੱਚ ਹੀ ਸ਼ਾਮਲ ਹੋ ਰਹੇ?
ਨਹੀਂ, ਇਹਦੀ ਪ੍ਰੋਬਲਮ ਇੱਕ ਹੋਰ ਆ। ਅਸੀਂ ਨਾ ਢਾਈ ਸੌ ਕਿਲੋਮੀਟਰ ਦਾ ਸਾਡਾ ਇਲਾਕਾ ਖਾਲੀ ਸੀ ਅਕਾਲੀ ਦਲ ਨਾਲ ਗਠਬੰਧਨ 'ਚ। ਅਸੀਂ ਚੋਣਾਂ ਲੜਦੇ ਰਹੇ ਤੇ ਏਰੀਆ ਖਾਲੀ ਰਹੇ, ਸਮਾਜ ਦੇ ਸਾਰੇ ਵਰਗ ਪੂਰੀ ਤਰ੍ਹਾਂ ਨਹੀਂ ਜੁੜੇ ਸੀ। ਤੇਈ ਵਿਧਾਨ ਸਭਾ ਲੜਦੇ ਸੀ ਇੱਕ ਸੌ ਸਤਾਰਾਂ ਚੋਂ, ਤਾਂ ਸਾਡੀ ਮਜਬੂਰੀ ਹੈ, ਸਾਨੂੰ ਤਾਂ ਜੋੜਨੇ ਹੀ ਪੈਣੇ ਸੀ। ਜੇ ਅਸੀਂ ਸਮਾਜ ਦੇ ਸਾਰੇ ਵਰਗਾਂ ਤੋਂ ਲੋਕ ਨਹੀਂ ਲਵਾਂਗੇ, ਸਾਰੇ ਏਰੀਆ 'ਚ ਰਿਪਰੈਜ਼ੈਂਟੇਸ਼ਨ ਨਹੀਂ ਹੋਊਗੀ। ਹੁਣ ਅਸੀਂ ਇੱਕ ਸੌ ਸਤਾਰਾਂ ਵਿਧਾਨ ਸਭਾ ਲੜਨੀ ਆ, ਤੇਰਾਂ ਲੋਕ ਸਭਾ ਲੜਨੀ ਆ, ਤਾਂ ਸਾਨੂੰ ਨਿਸ਼ਚਿਤ ਲੈਣੇ ਪੈਣਗੇ। ਤਾਂ ਇਸ ਕਰਕੇ ਆਉਣਾ ਹੀ ਸੀ, ਇਹ ਨੈਚੁਰਲ ਆ।
ਤਾਂ ਕੀ ਤੁਹਾਡੇ ਕੋਲ ਆਪਣਾ ਤੁਹਾਡਾ ਕਾਡਰ ਇੰਨਾ ਮਜ਼ਬੂਤ ਨਹੀਂ ਹੈ ਕਿ ਤੁਸੀਂ ਉਹਨਾਂ ਦੇ ਵਿੱਚੋਂ ਹੀ ਚਿਹਰੇ ਖੜੇ ਕਰੋ? ਬਾਹਰਲੇ ਉਮੀਦਵਾਰ ਤੁਹਾਨੂੰ ਕਿਉਂ ਲੈਣੇ ਪੈ ਰਹੇ?
ਇਹਦੇ 'ਚ ਇਸ ਤਰ੍ਹਾਂ ਕਿ ਮੇਰੇ ਕੋਲੋਂ ਇਹ ਰਾਇ ਨਹੀਂ ਲਈ ਜਾਂਦੀ, ਜੇ ਲੈਣ ਤਾਂ ਮੈਂ ਆਪਣੇ ਤਰੀਕੇ ਦੀ ਰਾਇ ਦਿੰਦਾ।
ਤੁਹਾਡੀ ਕੀ ਰਾਏ ਹੋਏਗੀ?
ਮੇਰੀ ਰਾਏ ਇਹ ਹੋਏਗੀ, ਪਹਿਲੀ ਗੱਲ ਤਾਂ ਜਿੱਥੇ ਆਪਣਾ ਕਾਰਜਕਰਤਾ ਮਜ਼ਬੂਤ ਆ, ਉਹਨੂੰ ਪ੍ਰਮੋਟ ਕਰੋ, ਲੀਡਰਸ਼ਿਪ ਬਣਾਓ, ਜਿਵੇਂ ਹਰਿਆਣੇ 'ਚ ਬਣਾਈ, ਠੀਕ ਹੈ। ਅਤੇ ਦੂਸਰਾ ਮੇਰਾ ਇਹ ਆ ਕਿ ਵਿਚਾਰਧਾਰਾ ਜ਼ਰੂਰ ਮਜ਼ਬੂਤ ਹੋਣੀ ਚਾਹੀਦੀ ਹੈ ਅਤੇ ਜਿਹੜਾ ਸਾਡੀ ਵਿਚਾਰਧਾਰਾ ਨਾਲ ਜੁੜ ਕੇ ਆਵੇ। ਇੱਕ ਦਿਨ 'ਚ ਤਾਂ ਵਿਚਾਰਧਾਰਾ ਅੰਦਰ ਨਹੀਂ ਉਤਰਦੀ ਕਿਸੇ ਦੇ, ਇਹ ਆਚਰਣ 'ਚ ਉਤਰਦੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਜਿਹੜਾ ਕਹੇ ਮੈਂ ਵਿਚਾਰਧਾਰਾ ਨਾਲ ਜੁੜਿਆ ਹੋਇਆ, ਉਹ ਨਵੀਂ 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 ਮੁਸਲਮਾਨੀ ਅੱਲਾ ਅੱਲਾ ਜ਼ਿਆਦਾ ਕਰਦੀ ਹੈ, ਉਹ ਨਹੀਂ। ਅਤੇ ਇਹ ਤਾਂ ਲਗਾਤਾਰ ਲੱਗੇ ਰਹਿਣ ਨਾਲ ਹੁੰਦਾ ਔਰ ਕਾਰਜਕਰਤਾ ਦਾ ਨਿਰਮਾਣ ਹੁੰਦਾ, ਇੱਕ ਦਿਨ 'ਚ ਕਾਰਜਕਰਤਾ ਨਹੀਂ ਬਣਦਾ।
ਕਿਉਂਕਿ ਬਹੁਤ ਸਾਰੇ ਤੁਹਾਡੇ ਹੀ BJP ਦੇ ਲੀਡਰ ਇਹ ਮਹਿਸੂਸ ਕਰਦੇ ਨੇ ਕਿ ਸਾਨੂੰ ਅਣਗੌਲਿਆ ਗਿਆ, ਔਰ ਕਈ ਤਾਂ ਇੱਥੋਂ ਛੱਡ ਕੇ ਵੀ ਇਸੇ ਕਰਕੇ ਗਏ, ਕਹਿੰਦੇ ਕਿ ਨਵਿਆਂ ਨੂੰ ਲਿਆ ਕੇ ਭਰਤੀ ਕਰ ਦਿੱਤਾ, ਨਾਲ ਬਿਠਾ ਦਿੱਤਾ। ਅਰੁਣ ਨਾਰੰਗ ਦੀ ਜੇ ਮੈਂ ਗੱਲ ਕਰਾਂ, ਮੈਨੂੰ ਮਿਲੇ ਸੀ ਪਿੱਛੇ ਜੇ ਉਹ ਰਾਮਲੀਲਾ ਮੈਦਾਨ ਦੇ ਵਿੱਚ, ਕਹਿੰਦੇ ਮੈਂ ਤਾਂ ਕੱਪੜੇ ਤੱਕ ਪੜਵਾਏ, ਪਰ ਉਹ ਮੁੱਲ ਨਹੀਂ BJP ਨੇ ਪਾਇਆ।
ਹਾਂ, ਉਹਦੇ ਨਾਲ ਜ਼ਰੂਰ ਗਲਤ ਹੋਇਆ, ਉਹਦਾ ਮਾਨ ਸਨਮਾਨ ਹੋਣਾ ਚਾਹੀਦਾ ਸੀ। ਉਹ ਬਹੁਤ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਗਿਆ। ਜਿਹੜੀ ਸੱਚਾਈ ਹੈ ਉਸ ਨੂੰ ਮੈਂ ਸਵੀਕਾਰ ਕਰਦਾ, ਪਰ ਉਹਨੂੰ ਵੀ ਥੋੜ੍ਹਾ ਸੰਯਮ ਰੱਖਣਾ ਚਾਹੀਦਾ ਸੀ। ਜਦੋਂ ਤੁਸੀਂ ਵਿਚਾਰਧਾਰਾ ਨਾਲ ਜੁੜੇ ਹੁੰਦੇ ਹੋ, ਹੁਣ ਆਮ ਆਦਮੀ ਪਾਰਟੀ 'ਚੋਂ ਚਲੇ ਗਏ, ਉਹਨਾਂ ਦਾ ਉੱਥੇ ਮਨ ਹੀ ਨਹੀਂ ਲੱਗਣਾ, ਜ਼ੋਰ ਲਾ ਲੈਣ। ਸਾਡੀ ਪਾਰਟੀ 'ਚੋਂ ਜਿਹੜਾ ਵਿਚਾਰਧਾਰਕ ਵਿਅਕਤੀ ਚਲਿਆ ਜਾਂਦਾ, ਕਲਿਆਣ ਸਿੰਘ ਜੀ ਗਏ, ਉਮਾ ਸ਼੍ਰੀ ਭਾਰਤੀ ਗਈ, ਸਭ ਆ ਗਏ ਨਾ ਵਾਪਸ, ਆਉਣਾ ਪਿਆ। ਜਦੋਂ ਤੁਸੀਂ ਵਿਚਾਰਧਾਰਾ ਨਾਲ ਜੁੜੇ ਹੋ ਤਾਂ ਇਹ ਫਿਰ ਬਦਲਦੀ ਨਹੀਂ।
ਪਰ ਐਵੇਂ ਕਿਉਂ ਜਿਨ੍ਹਾਂ ਦੇ ਉੱਤੇ ਈਡੀ ਦੀ ਕਾਰਵਾਈਆਂ ਹੁੰਦੀਆਂ ਨੇ ਉਹਨਾਂ ਨੂੰ ਹੀ ਤੁਸੀਂ ਪਾਰਟੀ ਦੇ ਵਿੱਚ ਫਿਰ ਸ਼ਾਮਲ ਵੀ ਕਰਵਾ ਲੈਂਦੇ ਹੋ, ਜਿਸ ਦੇ ਉੱਤੇ ਕੋਈ ਕਰਪਸ਼ਨ ਦੇ ਇਲਜ਼ਾਮ ਹੁੰਦੇ ਨੇ? ਮੈਂ ਨੈਸ਼ਨਲ ਲੈਵਲ ਦੀ ਵੀ ਗੱਲ ਕਰ ਰਿਹਾ, ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਇਲਜ਼ਾਮ ਵੀ ਹੁੰਦੇ ਨੇ, ਉਹ ਵੀ ਫਿਰ BJP ਦੇ ਵਿੱਚ ਆ ਜਾਂਦੇ ਨੇ, ਔਰ BJP ਚ ਆ ਕੇ ਫਿਰ ਉਹ ਦੁੱਧ ਧੋਤੇ ਕਿਵੇਂ ਹੋ ਜਾਂਦੇ ਨੇ?
ਤੁਸੀਂ ਵਧੀਆ ਸਵਾਲ ਕੀਤਾ। ਅਸੀਂ ਕਿਸੇ ਦਾ ਵੀ ਜਿਹੜਾ ਈਡੀ ਦਾ ਕੇਸ ਆ ਉਹ ਖਤਮ ਨਹੀਂ ਕੀਤਾ। ਜਿਹੜੇ ਵੀ ਸਾਡੇ ਨਾਲ ਆਏ ਨੇ ਆਪਣੇ ਆਪ ਉਸ ਪ੍ਰੋਸੈਸ ਦੇ ਅੰਦਰ ਕਾਨੂੰਨ ਦਾ ਸਾਹਮਣਾ ਕਰਦੇ ਆ। ਕਾਨੂੰਨ ਜੋ ਫੈਸਲਾ ਦੇਗਾ ਉਹਨਾਂ ਦੇ ਖਿਲਾਫ ਦੇ, ਉਹਨਾਂ ਦੇ ਹੱਕ 'ਚ ਦੇ, ਅਸੀਂ ਉਸ ਦਾ ਸਤਿਕਾਰ ਕਰਨਾ।
ਤੁਸੀਂ ਕਿਹਾ ਕਿ ਅਸੀਂ ਖਤਮ ਨਹੀਂ ਕੀਤਾ, ਪਰ ਫਿਰ ਉਹਨੂੰ ਚੁੱਕਿਆ ਵੀ ਨਹੀਂ ਨਾ, ਉਸ ਤਰੀਕੇ ਦੇ ਨਾਲ ਕਾਰਵਾਈ ਵੀ ਨਹੀਂ ਹੁੰਦੀ, ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ।
ਹੁੰਦੀ ਹੁੰਦੀ ਹੈ ਹੁੰਦੀ ਹੈ।
ਫਿਰ ਮਤਲਬ ਤੁਸੀਂ ਕਰਪਟ ਲੀਡਰ ਲੈਂਦੇ ਹੋ ਪਾਰਟੀ ਦੇ ਵਿੱਚ?
ਦੇਖੋ, ਜਿਹੜਾ ਮੈਂ ਤੁਹਾਨੂੰ ਕਿਹਾ ਨਾ, ਜਿਹੜਾ ਸਾਡੀ ਵਿਚਾਰਧਾਰਾ ਨੂੰ ਮੰਨੇ, ਜਿਹੜਾ ਸਾਡੇ ਲੀਡਰ ਨਰਿੰਦਰ ਮੋਦੀ ਜੀ ਨੂੰ ਮੰਨੇ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਉਹ ਸਾਡੀ ਪਾਰਟੀ 'ਚ ਆ ਸਕਦਾ। ਨਹੀਂ ਤਾਂ ਇਹ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਕਿਵੇਂ ਬਣ ਜੇ? ਅਸੀਂ ਹਰੇਕ ਦੀ ਜਾਂਚ ਨਹੀਂ ਕਰ ਸਕਦੇ। ਉਹ ਤਾਂ ਜਾਂਚ ਏਜੰਸੀਆਂ ਦਾ ਕੰਮ ਆ ਜਾਂਚ ਕਰਨਾ, ਪੋਲੀਟੀਕਲ ਪਾਰਟੀ ਜਾਂਚ ਏਜੰਸੀ ਥੋੜ੍ਹਾ ਹੈਗੀ ਹੈ। ਅਤੇ ਜਿਹੜੇ ਸਾਡੇ ਨਾਲ ਆਉਂਦੇ ਨੇ, ਜਿਨ੍ਹਾਂ ਦਾ ਆਪਣਾ ਆਧਾਰ ਹੈਗਾ, ਅਤੇ ਕਈ ਵਾਰ ਰਾਜਨੀਤੀ,
ਤਾਂ ਤੁਹਾਨੂੰ ਲੱਗਦਾ ਕਿ ਠੀਕ ਹੈ, ਦਲ ਬਦਲੂ ਜਿਹੜੇ ਬੰਦੇ ਦਲ ਬਦਲ ਕੇ ਆ ਜਾਂਦੇ ਨੇ, ਤੁਹਾਨੂੰ ਲੱਗਦਾ ਕਿ ਸਹੀ ਨੇ, ਸਹੀ ਕਰਦੇ ਨੇ?
ਦੇਖੋ, ਦੋ ਤਰ੍ਹਾਂ ਦੇ ਲੋਕ ਪੋਲੀਟੀਕਲ ਪਾਰਟੀਆਂ 'ਚ ਆਉਂਦੇ ਨੇ। ਇੱਕ ਤਾਂ ਆਉਂਦੇ ਆ ਜਿਹੜੇ ਵਿਚਾਰਧਾਰਾ ਨਾਲ ਜੁੜ ਕੇ, ਉਹ ਬਹੁਤ ਘੱਟ ਨੇ ਅੱਜ ਕੱਲ੍ਹ। ਇੱਕ ਆਉਂਦੇ ਆਪਣੇ ਸਵਾਰਥ ਸਾਧ ਹਿੱਤ ਸਾਧਣ ਲਈ, ਕਿਸੇ ਨੇ ਐਮ ਐਲ ਏ ਬਣਨਾ, ਕਿਸੇ ਨੇ ਐਮ ਪੀ ਬਣਨਾ। ਇੱਕ ਸਾਡੇ ਵਰਗੇ ਨੇ ਕੁਝ ਬਣਨਾ ਹੀ ਨਹੀਂ, ਆਪਣੇ ਵਿਚਾਰਧਾਰਾ ਨਾਲ ਜੁੜੇ ਹੋਏ ਆ। ਆਹ ਫਰਕ ਆ ਸਾਡਾ। ਅਤੇ ਉਹ
ਜਿਹੜੇ ਇਸ ਵੇਲੇ ਕਾਂਗਰਸ ਚੋਂ ਤਮਾਮ ਲੀਡਰ ਆ ਰਹੇ ਨੇ, ਇਹ ਸਾਰੇ ਫਿਰ ਆਪਣੇ ਸਵਾਰਥਾਂ ਕਰਕੇ ਹੀ ਆ ਰਹੇ ਨੇ?
ਨਹੀਂ, ਉਹ ਤਾਂ ਉਹ ਦੱਸ ਸਕਦੇ ਆ ਨਾ, ਮੈਂ ਉਹਨਾਂ ਨੂੰ ਕਿਸੇ ਨੂੰ ਕੀ ਕਹਿ ਸਕਦਾ। ਦੂਜੀਆਂ ਪਾਰਟੀਆਂ 'ਚ ਵੀ ਜਾ ਰਹੇ ਨੇ ਕਈ, ਸਾਡੀ ਪਾਰਟੀ ਵੀ ਛੱਡ ਜਾਂਦੇ ਆ। ਮੈਂ ਇਸ ਟ੍ਰੈਂਡ ਨੂੰ ਬਹੁਤ ਜ਼ਿਆਦਾ ਅੱਛਾ ਨਹੀਂ ਮੰਨਦਾ ਉਸ ਸਾਰੇ।
ਗਰੇਵਾਲ ਸਾਹਿਬ, ਮੈਂ ਗੱਲ ਕਿਸਾਨੀ ਅੰਦੋਲਨ ਦੀ ਕਰਾਂ। ਕਿਸਾਨੀ ਅੰਦੋਲਨ ਦੇ ਵਿੱਚ ਪਿਛਲੀ ਵਾਰ ਵੀ ਤੁਹਾਨੂੰ ਬਹੁਤ ਵਿਰੋਧ ਦਾ ਸਾਹਮਣਾ ਕਰਨਾ ਪਿਆ ਔਰ ਉਹੀ ਤਸਵੀਰ ਇਸ ਵਾਰ ਫੇਰ ਬਣਦੀ ਹੋਈ ਨਜ਼ਰ ਆ ਰਹੀ ਹੈ। ਕਿਸਾਨ ਤੁਹਾਡਾ ਜਿਹੜੇ ਕੈਂਡੀਡੇਟਸ ਨੇ, ਅਜੇ ਜਿੰਨੇ ਕਿ ਤੁਸੀਂ ਉਤਾਰੇ ਨੇ, ਉਹਨਾਂ ਦਾ ਵਿਰੋਧ ਕਰ ਰਹੇ ਨੇ। ਹੰਸਰਾਜ ਹੰਸ ਉਹਨਾਂ ਦਾ ਵਿਰੋਧ ਹੋਇਆ, ਪਰਨੀਤ ਕੌਰ ਉਹਨਾਂ ਦਾ ਵਿਰੋਧ ਹੋਇਆ, ਤਰਨਜੀਤ ਸੰਧੂ ਉਹਨਾਂ ਦਾ ਵਿਰੋਧ ਹੋਇਆ। ਤੁਸੀਂ ਇਸ ਨੂੰ ਕਿਵੇਂ ਵੇਖਦੇ?
ਦੇਖੋ, ਮੈਂ ਸਮਝਦਾ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਕਰਦੇ ਆ ਨਾ, ਜੇ ਉਹ ਕਿਸਾਨ ਨੇ ਫਿਰ ਉਹ ਅਕ੍ਰਿਰਤ-ਘਣ ਨੇ, ਅਕ੍ਰਿਰਤ-ਘਣ ਨਹੀਂ ਹੋਣਾ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਨੇ ਜਿੰਨੀ ਕਿਸਾਨਾਂ ਦੀ ਮਦਦ ਕੀਤੀ, ਨਹੀਂ ਤਾਂ ਇਹ ਅੰਦੋਲਨ ਇੱਥੇ ਤੱਕ ਜਾਣਾ ਨਹੀਂ ਸੀ। ਔਰ ਦਿੱਲੀ ਤੱਕ ਵੀ ਪਹੁੰਚਾਤੇ, ਉਹਨਾਂ ਦੀ ਮਦਦ ਕੀਤੀ ਔਰ ਦਿੱਲੀ ਜਾ ਕੇ ਮੋਦੀ ਜੀ ਨਾਲ ਵੀ ਗੱਲ ਕਰਦੇ ਰਹੇ ਕਿ ਇਹਨਾਂ ਦੀਆਂ ਗੱਲਾਂ ਪੂਰੀਆਂ ਕਰ ਦਿਓ। ਇਹ ਸ਼ੁਰੂ ਤੋਂ ਹੀ ਇਹ ਗੱਲ ਕਰਦੇ ਰਹੇ ਆ। ਮੈਂ ਕਿਸੇ ਦੀ ਪਿੱਠ ਪਿੱਛੇ ਬੁਰਾਈ ਕਰਾਂ ਤੇ ਅੱਜ ਭਗਵੰਤ ਮਾਨ ਸੀਗਾ, ਅੱਜ ਨਹੀਂ ਦਿੱਲੀ ਪਹੁੰਚ ਕੇ। ਇਹ ਸਟੇਟ ਗੌਰਮੈਂਟ ਤੇ ਬਹੁਤ ਡਿਪੈਂਡ ਕਰਦਾ ਹੁੰਦਾ, ਠੀਕ ਹੈ। ਤੇ ਉਹਨਾਂ ਨੂੰ ਘੱਟ ਤੋਂ ਘੱਟ ਕੈਪਟਨ ਅਮਰਿੰਦਰ ਸਿੰਘ ਦਾ ਦੇ ਕਰਕੇ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਜਿਸ ਤਰ੍ਹਾਂ ਉਹਦਾ ਵਿਰੋਧ ਕਰ ਰਹੇ ਆ। ਮੈਂ ਸਮਝਦਾ ਇਹ ਸਾਰੇ ਅਕ੍ਰਿਰਤ-ਘਣ ਨੇ, ਸਿਆਸੀ ਹਿੱਤਾਂ ਤੋਂ ਪ੍ਰੇਰਿਤ ਨੇ, ਕਿਸਾਨ ਹਿੱਤਾਂ ਤੋਂ ਪ੍ਰੇਰਿਤ ਹੋਣ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਨਾ ਕਰਨ। ਮੈਂ ਇਹ ਕਹਿਣਾ,
ਕਿਹੜੇ ਸਿਆਸੀ ਹਿੱਤ, ਕਿਹੜੇ ਕਿਹੜੇ ਹਿੱਤਾਂ ਤੋਂ ਪ੍ਰੇਰਿਤ ਨੇ?
ਜਿਵੇਂ ਲੱਖੋਵਾਲ, ਉਹ ਕਹਿੰਦਾ ਮੈਂ ਤਾਂ ਅਕਾਲੀ ਦਲ ਦੀ ਮਦਦ ਕਰਨੀ ਹੈ, ਅਕਾਲੀ ਦਲ ਦਾ ਹੈਗਾ ਹੀ ਆ ਉਹ। ਤੇ ਦੂਜਾ ਇੱਕ ਕਹਿੰਦਾ ਮੈਂ ਆਮ ਆਦਮੀ ਦੀ ਕਰਨੀ ਆ, ਇੱਕ ਕਹਿੰਦਾ ਮੈਂ ਉਹਦੀ ਕਰਨੀ ਆ। ਕੋਈ ਸੀ ਪੀ I M L ਦਾ, ਕੋਈ ਸੀ ਪੀ ਆਈ ਦਾ, ਕੋਈ ਕਿਸੇ ਪਾਰਟੀ ਦਾ ਕਾਮਰੇਡ ਨੇ।
ਪਰ ਜਿਹੜੇ ਸਿੰਘੂ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਇਹ ਤਾਂ ਸਿਆਸਤ ਤੋਂ ਪ੍ਰੇਰਿਤ ਤਾਂ ਨਹੀਂ?
ਨਹੀਂ ਨਹੀਂ ਨਹੀਂ, ਜਥੇਬੰਦੀਆਂ ਕਿਸਾਨ ਹਿੱਤਾਂ ਤੋਂ ਪ੍ਰੇਰਿਤ ਨੇ। ਇਹ ਕਿਸਾਨ ਨੇ ਜਿਹੜੇ ਬੈਠੇ ਆ, ਉਹ ਸੰਘਰਸ਼ ਤਾਂ ਉਹਨਾਂ ਨੂੰ ਪਾਉਂਦੇ ਆ ਵਿਚਾਰਿਆਂ ਨੂੰ, ਜਿਨ੍ਹਾਂ ਦੇ ਗੋਲੀ ਲੱਗਦੀ ਹੈ ਸ਼ੁਭਕਰਮਨ ਵਰਗਿਆਂ ਦੇ, ਉਹਨਾਂ ਨੂੰ ਭੜਕਾਵਾਜੀ ਕਰਕੇ ਕਰਵਾ ਦਿੰਦੇ ਆ। ਇਹ ਜਿਹੜੇ ਸੰਗਠਨ ਨੇ ਡੱਲੇਵਾਲ ਹੁਣੀ, ਇਹ ਇਹ ਜਿਹੜੇ ਨੇ ਇਹ ਭੜਕੀਆਂ ਹੋਈਆਂ ਆਤਮਾ ਨੇ, ਇਹ ਸਿਆਸੀ ਸਾਧਦੇ ਆ। ਜਿਹੜੇ ਕਿਸਾਨ ਨੇ ਉਹਨਾਂ ਦਾ ਨੁਕਸਾਨ ਕਰਵਾਉਂਦੇ ਆ।
ਜੇ ਇਸੇ ਤਰੀਕੇ ਨਾਲ ਵਿਰੋਧ ਕਰਦੇ ਰਹੇ, ਕਿਵੇਂ ਪ੍ਰਚਾਰ ਕਰੋਗੇ, ਕਿਵੇਂ ਵੋਟਾਂ ਲੈ ਲਓਗੇ? ਤੁਹਾਨੂੰ ਤਾਂ ਵੋਟਾਂ ਮੰਗਣੀਆਂ ਔਖੀਆਂ ਹੋ ਜਾਣਗੀਆਂ, ਪਿੰਡਾਂ ਜਾਣਾ ਔਖਾ ਕਰ।
ਭਰਾ, ਛੱਬੀ ਹਜ਼ਾਰ ਬੂਥ ਨੇ ਪੰਜਾਬ ਦੇ, ਉੱਨੀ ਹਜ਼ਾਰ ਸਾਡਾ ਗਠਨ ਹੋਇਆ ਹੋਇਆ ਤੇ ਉੱਨੀ ਹਜ਼ਾਰ ਪਿੰਡਾਂ ਦੇ ਹੀ ਆ। ਪਿੰਡਾਂ 'ਚ ਬੈਠੇ ਆ ਸਾਡੇ ਬੰਦੇ, ਉਹਨਾਂ ਨੂੰ ਪਿੰਡਾਂ 'ਚੋਂ ਕੱਢ ਦੂ ਕੋਈ? ਹੁਣ ਜਿਹੜੇ ਪਿੰਡ 'ਚ ਮੈਂ ਬੈਠਾ ਮੈਨੂੰ ਕੱਢ ਦੇਣਗੇ? ਐ ਇੱਦਾਂ ਕੋਈ ਨਹੀਂ ਹੈ।
ਤੁਸੀਂ ਜਾਓਗੇ ਹੁਣ ਪ੍ਰਚਾਰ ਕਰਨ ਵਾਸਤੇ, ਤੁਹਾਡਾ ਵਿਰੋਧ ਹੋਇਆ ਕਦੀ ਹੁਣ?
ਹਾਂ ਹੋਇਆ, ਮੈਂ ਪਾਤੜਾਂ ਗਿਆ ਉੱਥੇ ਵੀ ਹੋ ਰਿਹਾ ਸੀ ਤੇ ਲਹਿਰੇ ਗਿਆ ਉੱਥੇ ਵੀ ਹੋ ਰਿਹਾ ਸੀ। ਮੈਂ ਅਸੀਂ ਆਪਦਾ ਵਰਕਰਾਂ ਨੂੰ ਮਿਲੇ, ਆਪਣਾ ਐਡਰੈਸ ਕੀਤਾ, ਆਪਦੀ ਪਾਰਟੀ ਦੀ ਗੱਲ ਕੀਤੀ ਤੇ ਆ ਗਏ।
ਪਰ ਇਹੋ ਜਿਹੇ ਮਾਹੌਲ ਦੇ ਵਿੱਚ ਚੋਣ ਜਿੱਤਣੀ ਸੌਖੀ ਰਹੂਗੀ, ਤੁਹਾਨੂੰ ਕੀ ਲੱਗਦਾ?
ਜ਼ਿਆਦਾ ਆਸਾਨੀ ਨਾਲ ਜਿੱਤਾਂਗੇ। ਮੈਂ ਤੁਹਾਨੂੰ ਦੱਸਦਾ, ਜਿਹਦੇ ਤੇ ਜ਼ੁਲਮ ਹੁੰਦਾ ਨਾ, ਪੰਜਾਬੀ ਉਹਦੇ ਹੱਕ 'ਚ ਖੜੇ ਹੋ ਜਾਂਦੇ ਆ। ਸਾਡੇ ਹੱਕ 'ਚ ਅਸੀਂ ਵਿਚਾਰੇ ਬਣ ਗਏ ਹੁਣ, ਇਹ ਸਾਨੂੰ ਵਿਚਾਰਾ ਬਣਾਈ ਜਾਂਦੇ ਆ। ਇਹਨਾਂ ਨੇ ਮਰਵਾ ਦੇਣਾ ਆਮ ਆਦਮੀ ਨੂੰ ਤੇ ਉਹਨੂੰ ਲਾਏ ਆਮ ਆਦਮੀ ਨੇ ਨੇ ਤੇ ਇਹਨੇ ਕਾਂਗਰਸ ਨੇ, ਨੂਰਾ ਕੁਸ਼ਤੀ ਹੈ, ਕੁਝ ਨੂੰ ਅਕਾਲੀਆਂ ਨੇ ਲਾਤਾ, ਪਰ ਸਾਨੂੰ ਇਹਦਾ ਫਾਇਦਾ ਹੋਣਾ, ਮੈਂ ਤੁਹਾਨੂੰ ਅੱਜ ਕਹਿੰਦਾ।
ਪਰ ਤੁਹਾਨੂੰ ਲੱਗਦਾ ਕਿ ਸੈਂਟੀਮੈਂਟ ਤੁਹਾਡੇ ਨਾਲ ਜਾਊਗਾ? ਤੁਸੀਂ ਕਿਹਾ ਜਿਹਦੇ ਉੱਤੇ ਜ਼ੁਲਮ ਹੁੰਦਾ ਹੈ ਪੰਜਾਬੀ ਉਹਦੇ ਨਾਲ ਖੜ ਜਾਂਦੇ ਨੇ। ਉਹ ਤਾਂ ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਕਹਿੰਦੇ ਪੰਜਾਬ ਦੇ ਉੱਤੇ ਜ਼ੁਲਮ ਕੀਤਾ, ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ। ਇਹ ਪਰਸੈਪਸ਼ਨ, ਇਹ ਕਿਸਾਨਾਂ ਦੀ ਪਰਸੈਪਸ਼ਨ ਹੈ।
ਇੱਕ ਮਿੰਟ, ਇਹ ਜਿਹੜੇ ਕਿਸਾਨ ਨੇ ਨਾ, ਇਹਨਾਂ ਉਹ ਕਿਸਾਨ ਨਹੀਂ ਇਹ ਗੱਲ ਕਹਿੰਦੇ, ਨਾ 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 ਨਾ, ਜਥੇਬੰਦੀਆਂ ਵਾਲੇ ਕਹਿੰਦੇ ਆ, ਕਾਮਰੇਡ ਕਹਿੰਦੇ ਆ। ਇਸ ਮੁਲਕ ਦਾ ਪ੍ਰਧਾਨ ਮੰਤਰੀ ਸਿੱਖ ਰਿਹਾ, ਇਸ ਮੁਲਕ ਦਾ ਰਾਸ਼ਟਰਪਤੀ ਸਿੱਖ ਰਿਹਾ, ਉਹਨਾਂ ਨੇ ਛੱਤੀ ਛੱਤੀ ਸਾਲ ਚੁਰਾਸੀ ਦੀ ਨਸਲ ਕੁਸ਼ੀ ਦਾ ਇਨਸਾਫ ਨਹੀਂ ਦਿੱਤਾ, ਆ ਕੇ ਨਰਿੰਦਰ ਮੋਦੀ ਨੇ ਦਿੱਤਾ, ਬਾਕੀ ਵੀ ਜੇਲ੍ਹ ਜਾਣਗੇ, ਠੀਕ ਹੈ। ਤੇ ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਆ ਕੇ ਨਰਿੰਦਰ ਮੋਦੀ ਨੇ ਕੀਤਾ, ਕਰਤਾਰਪੁਰ ਕੋਰੀਡੋਰ ਨਰਿੰਦਰ ਮੋਦੀ ਨੇ ਬਣਵਾਇਆ। ਔਰ ਜਿਹੜਾ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਹੱਲ ਆ, ਜਿਹੜੇ ਅੱਛੇ ਕੰਮ ਕਰਤੇ, ਉਹਦੀ ਸ਼ਲਾਘਾ ਨਹੀਂ ਕਰਦੇ।
ਪਰ ਇਹ ਗੱਲਾਂ ਤੁਸੀਂ ਜਚਾ ਕਿਉਂ ਨਹੀਂ ਪਾ ਰਹੇ ਪੰਜਾਬੀਆਂ ਨੂੰ ਔਰ ਕਿਸਾਨਾਂ ਨੂੰ? ਇਹ ਗੱਲਾਂ ਕਿਉਂ ਨਹੀਂ ਅਜੇ ਤੱਕ ਜਚ ਪਾ ਰਹੀਆਂ ਔਰ ਕਿਉਂ ਨਹੀਂ ਉਹ BJP ਦੀ ਉਸ ਤਰੀਕੇ ਨਾਲ ਹਮਾਇਤ ਕਰ ਰਹੇ?
ਅਸੀਂ ਪੰਜਾਬ 'ਚ ਸਾਰੀ ਜਗ੍ਹਾ ਜਦੋਂ ਚੋਣ ਨਾ ਨਾ ਲੜੋ, ਇਹ ਬੂਥ ਬਾਤ ਤੇ ਪਿੰਡ ਪੁੰਡ ਉਦੋਂ ਵੱਜਦੇ ਆ ਜਦੋਂ ਸਿਰ ਦਾ ਸਾਈਂ ਹੋਵੇ। ਅਸੀਂ ਸਿਰ ਦੇ ਸਾਈਂ ਨਹੀਂ ਖੜ੍ਹੇ ਕੀਤੇ। ਅਸੀਂ ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇ ਵਿਕਾਸ ਲਈ ਅਕਾਲੀ ਦਲ ਨਾਲ ਗਠਬੰਧਨ ਕਰ ਲਿਆ। ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਵਧੀਆ ਸੀ, ਅਕਾਲੀ ਦਲ ਵਧੀਆ ਪਾਰਟੀ ਹੈ ਤੇ ਅਕਾਲੀ ਦਲ ਸੰਘਰਸ਼ਾਂ 'ਚੋਂ ਨਿਕਲੀ ਪਾਰਟੀ ਹੈ, ਪਰ ਹੁਣ ਆ ਕੇ ਸੁਖਬੀਰ ਬਾਦਲ ਨੇ ਇਹਨੂੰ ਪਰਿਵਾਰਕ ਦਲ ਬਣਾ ਲਿਆ ਤੇ ਇਸ ਕਰਕੇ ਉਹ ਪਰਿਵਾਰ ਬਚਾਉਣ ਲੱਗ ਗਏ। ਹੁਣ ਯਾਤਰਾ ਵੀ ਪਰਿਵਾਰ ਪਰਿਵਾਰ ਬਚਾਓ ਹੀ ਹੈ।
ਤਾਂ ਅਲਾਇੰਸ ਕਰਨ ਨੂੰ ਫਿਰਦੇ ਸੀ ਉਹਨਾਂ ਨਾਲ
ਨਹੀਂ, ਅਸੀਂ ਕੋਈ ਅਲਾਇੰਸ ਕਰਨ ਨੂੰ ਨਹੀਂ ਫਿਰਦੇ ਸੀ। ਅਸੀਂ
ਜਾਂ ਉਹ ਕਾਲੇ ਸੀਗੇ?
ਅਸੀਂ ਹੁਣ ਤਾਂ ਉਸ ਗੱਲ ਨੂੰ ਭੁੱਲ ਜਾਓ, ਜਦੋਂ ਇੱਕ ਦੂਜੇ ਨੂੰ ਛੱਡਤਾ ਨਾ, ਹੱਸ ਕੇ ਸੱਜਣ ਛੋੜੀਏ ਫਿਰ ਮਿਲਣ ਕੀ ਆਸ। ਅਸੀਂ ਜ਼ਿਆਦਾ ਗਾਲਾਂ ਗੂਲਾਂ ਕੱਢ ਕੇ ਨਹੀਂ ਛੱਡਣਾ, ਪਰ ਅਕਾਲੀ ਦਲ ਅਕਾਲੀ ਦਲ ਰਹਿ ਜੇ, ਮੈਂ ਸਮਝਦਾ ਉਹੀ ਬਹੁਤ ਬੜੀ ਗੱਲ ਹੋਊਗੀ। ਢੀਂਡਸਾ ਜੀ ਨੂੰ ਵੀ ਕਹਿਣਾ, ਬੀਬੀ ਜਗੀਰ ਕੌਰ ਵੀ ਵਾਪਸ ਗਏ ਨੇ ਤੇ ਅਕਾਲੀ ਦਲ 'ਚੋਂ ਕੁਛ ਲੋਕ ਹੋਰ ਆਉਣਾ ਚਾਹੁੰਦੇ ਨੇ, ਅੱਜ ਵੀ ਆਏ ਨੇ ਕਈ, ਤੇ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਤੇ ਮੈਂ ਤਾਂ
ਕੀ ਢੀਂਡਸਾ ਹੋਣੀ, ਬੀਬੀ ਜਗੀਰ ਕੌਰ ਹੋਣੀ BJP ਚ ਆਉਣਾ ਚਾਹੁੰਦੇ ਨੇ?
ਨਹੀਂ ਨਹੀਂ, ਉਹ ਤਾਂ ਗਏ ਨੇ, ਆਉਣਾ ਕੀ ਚਾਹੁੰਦੇ, ਤਾਂ ਸਾਡੇ ਨਾਲ ਹੀ ਤਾਂ ਸੀਗੇ।
ਹੋਰ ਕਿਹੜੇ ਅਕਾਲੀ ਦਲ, ਹੋਰ ਕਿਹੜੇ ਕਿਹੜੇ ਲੋਕ ਆਉਣੇ ਚਾਹੁੰਦੇ ਨੇ?
ਨਹੀਂ, ਉਹ ਮੈਂ ਨਾਂ ਦੱਸ ਕੇ ਕਹਾਣੀ ਖਤਮ ਕਰਨੀ ਹੈ। ਮੈਂ ਉਹਨਾਂ ਗੱਲਾਂ
ਪਰ ਹੈ ਸੰਪਰਕ, ਮਤਲਬ ਵੱਡੇ ਚਿਹਰੇ ਸੰਪਰਕ ਦੇ ਵਿੱਚ ਨੇ।
ਸਭ ਨੇ ਸਭ ਨੇ ਕਾਂਗਰਸ ਦੇ ਵੀ ਹੈਗੇ ਆ, ਉਹਨਾਂ ਦੇ ਵੀ ਹੈਗੇ ਆ। ਅਸੀਂ ਜਾਣ ਬੁੱਝ ਕੇ ਜ਼ਿਆਦਾ ਨਹੀਂ ਕਰਦੇ। ਆਮ ਆਦਮੀ ਦੇ ਵੀ ਵੈਸੇ ਆਉਣ ਨੂੰ ਫਿਰਦੇ ਆ। ਉਹ ਜਿਹੜੇ ਲੋਟਸ ਲੋਟਸ ਕਰਦੇ ਆ ਨਾ ਆਪਰੇਸ਼ਨ ਆਪਰੇਸ਼ਨ ਲੋਟਸ ਕੋਈ ਨਹੀਂ ਹੈ, ਉਹ ਤਾਂ ਫ੍ਰੀ ਫੰਡ 'ਚ ਹੀ ਆਉਣ ਨੂੰ ਫਿਰਦੇ ਆ।
ਅੱਛਾ, ਉਹ ਤਾਂ ਕਹਿੰਦੇ ਕਿ ਆਫਰਾਂ ਦੇਈ ਜਾਂਦੇ ਤੁਸੀਂ ਪੱਚੀ ਪੱਚੀ ਕਰੋੜ ਦੀਆਂ, ਪੰਤਾਲੀ ਪੰਤਾਲੀ ਕਰੋੜ ਦੀਆਂ, ਵਾਈ ਪਲੱਸ ਸਿਕਿਉਰਿਟੀ ਕਹਿੰਦੇ।
ਹਾਂ, ਉਹਨੂੰ ਕੇਜਰੀਵਾਲ
ਇਹ ਲੱਗਦਾ ਕਿ ਵੈਸੇ ਇੰਨੀ ਆਫਰ ਹੋ ਸਕਦੀ ਹੈ ਕਦੀ ਕਿਸੇ ਲੀਡਰ ਨੂੰ?
ਕੁਛ ਲੀਡਰ ਨੂੰ ਕਿਸੇ ਨੂੰ ਆਫਰ ਨਹੀਂ ਹੈ। ਆਪਣਾ ਜਦੋਂ ਜਹਾਜ਼ ਡੁੱਬਣ ਲੱਗਦਾ ਨਾ, ਉਹਦੇ ਚੂਹੇ ਵੀ ਨਿਕਲ ਕੇ ਭੱਜ ਲੈਂਦੇ ਆ, ਠੀਕ ਹੈ। ਤੇ ਉਹ ਜਹਾਜ਼ ਡੁੱਬ ਰਿਹਾ, ਸਾਡਾ ਤੈਰ ਰਿਹਾ, ਲੋਕ ਸਵੀਕਾਰ ਕਰਦੇ ਆ, ਇਸ ਕਰਕੇ ਇੱਧਰ ਨੂੰ ਆ ਰਹੇ ਆ।
ਜਿਹੜੇ ਕਿਸਾਨ ਡੋਬਣ ਲੱਗੇ ਹੋਏ, ਫਿਰ ਤੁਹਾਡਾ ਜਹਾਜ਼ ਜਿਹੜਾ ਵਿਰੋਧ ਕਰ ਰਹੇ ਨੇ,
ਜੇ ਕਿਸਾਨ ਸਾਡੇ ਖਿਲਾਫ ਹੋਵੇ, ਦੇਸ਼ ਸਾਡੀਆਂ ਸਰਕਾਰਾਂ ਕਿਵੇਂ ਬਣ ਜਾਣ ਜੀ? ਕਿਸਾਨ ਤਾਂ ਸਾਡੇ ਨਾਲ ਆ, ਇਹਨਾਂ ਨੂੰ ਕੌਣ ਪੁੱਛਦਾ?
ਪੰਜਾਬ ਦਾ ਕਿਸਾਨ ਤੁਹਾਡੇ ਨਾਲ ਹੈ। ਹੰਸਰਾਜ ਹੰਸ ਉਹਨਾਂ ਨੂੰ ਪ੍ਰਚਾਰ ਹੀ ਨਹੀਂ ਕਰਨ ਦਿੰਦੇ, ਜਿੱਥੇ ਜਾਂਦੇ ਨੇ ਉੱਥੇ ਘੇਰਾ ਪਾ ਲੈਂਦੇ ਨੇ।
ਗੱਲ ਸੁਣੋ, ਮੈਂ ਚਾਰ ਬੰਦੇ ਲੈ ਆਉਣਾ ਤੁਹਾਡੇ ਕੋਲੇ ਕਿ ਮੇਰਾ ਸੰਗਠਨ ਆ ਕਿਸਾਨਾਂ ਦਾ, ਤੇ ਮੈਂ ਕਹਿੰਦਾ ਕਿ ਮੈਂ ਤੁਹਾਨੂੰ ਇੱਥੇ ਜਿਹੜਾ ਹੈਗਾ ਤੁਹਾਡੇ ਟੀਵੀ ਨੂੰ ਨਹੀਂ ਆਉਣ ਦੇਣਾ, ਮੈਂ ਰੋਕ ਸਕਦਾ?
ਐਵੇਂ ਬੋਰਡ ਲਾ ਦਿਆਂ ਉੱਥੇ ਰੋਕ ਸਕਦਾ? ਠੀਕ ਆ, ਉਹਨਾਂ ਨੂੰ ਪੈਸਾ ਮਿਲ ਰਿਹਾ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ ਸਪੋਰਟ ਮਿਲ ਰਹੀ ਹੈ ਸਾਰੀ, ਤੇ ਇਹ ਕੁਛ ਬੰਦੇ ਕਰ ਰਹੇ ਆ, ਸਾਰੇ ਕਿਸਾਨ ਨਹੀਂ ਕਰ ਰਹੇ ਸਾਡਾ ਵਿਰੋਧ ਨਾ।
ਗਰੇਵਾਲ ਸਾਹਿਬ, ਤੁਸੀਂ ਚੋਣ ਲੜਨੀ ਹੈ? ਕੋਈ ਚਰਚਾ ਤੁਹਾਡੀ, ਕੋਈ ਤੁਸੀਂ ਐਮਪੀ ਦੀ ਇਹ ਚੋਣ ਇਸ ਵਾਰ ਦੀ ਲੜ ਸਕਦੇ ਹੋ?
ਮੈਂ ਪਾਰਟੀ ਤੋਂ ਕਦੇ ਟਿਕਟ ਨਹੀਂ ਮੰਗੀ। ਮੈਨੂੰ ਦੋ ਵਾਰ ਲੜਾਇਆ ਪਾਰਟੀ ਨੇ, ਇੱਕ ਵਾਰ ਸੰਗਰੂਰ ਲੋਕ ਸਭਾ ਲੜਾਇਆ ਸੀ ਜਦੋਂ ਕੋਈ ਨਹੀਂ ਲੜਦਾ ਸੀ, ਤੇ ਇੱਕ ਵਾਰ ਮੈਨੂੰ ਇੱਥੋਂ ਬਰਨਾ ਆਪਣਾ ਰਾਜਪੁਰੇ ਤੋਂ ਲੜਾਇਆ, ਠੀਕ ਹੈ। ਉਦੋਂ ਸਾਡੇ ਕੋਲ ਕੋਈ ਸੀਟ ਨਹੀਂ ਹੋਰ ਹੁੰਦੀ ਸੀ ਇੱਧਰ, ਮੇਰੇ ਇਲਾਕੇ ਇਹੀ ਨੇ। ਤੇ ਜਦੋਂ ਜੇ ਮੈਨੂੰ ਲੜਾਉਣਾ ਚਾਹੂ ਪਾਰਟੀ, ਮੇਰਾ ਰੋਲ ਉਹ ਤੈਅ ਕਰਦੀ ਹੈ ਤੇ ਮੈਂ ਲੜੂੰਗਾ, ਜੇ ਨਹੀਂ ਲੜਾਉਣਾ ਚਾਹੂ ਨਹੀਂ ਲੜੂ।
ਜੇ ਸੰਗਰੂਰ ਤੋਂ ਜ਼ਿੰਮੇਵਾਰੀ ਦਿੰਦੇ ਤੁਸੀਂ ਤਿਆਰ ਹੋ?
ਕਿਤੋਂ ਵੀ ਦੇ ਦੇਣ, ਖੂਹ ਖਾਤੇ 'ਚੋਂ ਦੇ ਦੇਣ, ਉੱਥੇ ਵੀ ਜਾਊਂਗਾ। ਪਾਰਟੀ ਨੇ ਜਦੋਂ ਮੈਨੂੰ ਅੰਡੇਮਾਨ ਨਿਕੋਬਾਰ ਦੀ ਜ਼ਿੰਮੇਵਾਰੀ ਦਿੱਤੀ, ਮੈਂ ਨਿਭਾਈ। ਜਦੋਂ ਮੈਨੂੰ ਕਿਸਾਨ ਮੋਰਚੇ ਦੀ ਜ਼ਿੰਮੇਵਾਰੀ ਦਿੱਤੀ, ਨਿਭਾਈ। ਜਦੋਂ ਹੋਰ ਜ਼ਿੰਮੇਵਾਰੀ ਦੇਣਗੇ।
ਪਰ ਉਹ ਤਾਂ ਗਾਲਾਂ ਬਹੁਤ ਪਈਆਂ ਤੁਹਾਨੂੰ, ਬਹੁਤ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਦੇਖੋ, ਅੱਛੇ ਕੰਮ ਲਈ ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਤੇ ਉਹਦੇ 'ਚ ਕਰਾਂਗੇ। ਜੇ ਮੇਰੇ ਲੀਡਰ ਨੂੰ ਕੋਈ ਗਾਲਾਂ ਕੱਢੇ, ਮੇਰੀ ਪਾਰਟੀ ਨੂੰ ਕੋਈ ਗਾਲਾਂ ਕੱਢੇ, ਮੈਂ ਉੱਥੇ ਆਪਦਾ ਪੱਖ ਵੀ ਨਾ ਰੱਖਾਂ ਤੇ ਫਿਰ ਮੈਂ ਇਨਸਾਨ ਥੋੜ੍ਹਾ ਹੈਗਾ। ਠੀਕ ਹੈ ਨਾ ਗੱਲ? ਮੈਂ ਕੋਈ ਉਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਮੇਰੀ ਪਾਰਟੀ ਤੇ ਮੇਰਾ ਲੀਡਰ ਉਹਦੇ ਬਾਰੇ ਗਲਤ ਪਰਸੈਪਸ਼ਨ ਬਣਾਈ ਜਾ ਰਹੀ ਹੈ ਤੇ ਮੈਂ ਤਾਂ ਬੋਲੂੰਗਾ ਹੀ ਨਾ। ਮੈਂ ਕੋਈ ਉਹਨਾਂ ਦੇ ਖਿਲਾਫ ਨਹੀਂ ਬੋਲਦਾ, ਮੈਂ ਤਾਂ ਆਪਦੀ ਗੱਲ ਰੱਖਦਾ। ਉਹਨਾਂ ਨੂੰ ਲੱਗਦਾ ਹੋਵੇ ਕੁਛ ਲੋਕਾਂ ਨੂੰ ਵੀ ਅਸੀਂ ਡਰਾ ਲਾਂਗੇ, ਅਸੀਂ ਇੱਦਾਂ ਕਰ ਲਾਂਗੇ। ਇੱਕ ਮਾਰਨ ਨੂੰ ਤੁਰੇ ਫਿਰਦੇ ਆ, ਇੱਕ ਮਰਨ ਨੂੰ ਤੁਰੇ ਫਿਰਦੇ ਆ। ਅਸੀਂ ਪੰਜਾਬ ਦੀ ਏਕਤਾ ਲਈ, ਪੰਜਾਬ ਦੇ ਵਿਕਾਸ ਲਈ ਮਰਨ ਨੂੰ ਤੁਰੇ ਫਿਰਦੇ ਆ, ਉਹ ਮਰਨ ਨੂੰ ਤੁਰੇ ਫਿਰਦੇ ਆ, ਉਹਨਾਂ ਦੀ ਮਰਜ਼ੀ ਹੈ।
ਜੇ ਸੰਗਰੂਰ ਤੋਂ ਦੁਬਾਰਾ ਜ਼ਿੰਮੇਵਾਰੀ ਮਿਲਦੀ ਹੈ ਤਾਂ ਇੱਧਰਲੇ ਤੁਹਾਡੇ ਸਾਹਮਣੇ ਸਿਮਰਨਜੀਤ ਮਾਨ ਹੋਣੀ ਹੋਣਗੇ, ਮੀਤ ਹੇਅਰ ਨੇ, ਅਕਾਲੀ ਦਲ ਨੇ, ਹਾਲਾਂਕਿ ਢੀਂਡਸਾ ਪਰਿਵਾਰ ਦੀਆਂ ਚਰਚਾਵਾਂ ਨੇ, ਤਾਂ ਜੇ ਤੁਸੀਂ ਮੈਦਾਨ ਦੇ ਵਿੱਚ ਹੁੰਦੇ ਹੋ ਤਾਂ ਕੀ ਲੱਗਦਾ ਫਿਰ ਤੁਹਾਨੂੰ ਸਮੀਕਰਨ ਕੀ ਨਜ਼ਰ ਆ ਰਿਹਾ?
ਕੋਈ ਵੀ ਲੜੇਗਾ, ਇਹ ਸਮਝ ਲਓ ਹਰਜੀਤ ਸਿੰਘ ਗਰੇਵਾਲ ਹੀ BJP ਵੱਲੋਂ ਲੜੇਗਾ, ਕੋਈ ਵੀ ਲੜੇ। ਮੈਂ
ਕਿਉਂਕਿ ਸੰਗਰੂਰ ਤਾਂ ਗੜ੍ਹ ਮੰਨਿਆ ਜਾਂਦਾ ਨਾ ਕਿਸਾਨੀ ਅੰਦੋਲਨ ਦਾ, ਕਿਸਾਨਾਂ ਦਾ।
ਇਲਾਕਾ ਵੀ ਉਹੀ ਹੈ
ਤੁਹਾਡਾ, ਤੁਸੀਂ ਆਪ ਧਨੌਲੇ ਤੋਂ, ਬਰਨਾਲੇ ਤੋਂ ਹੈਗੇ।
ਧਨੌਲੇ ਤੋਂ। ਅਸੀਂ ਪ੍ਰਚਾਰ ਕਰਾਂਗੇ, ਡਟ ਕੇ ਕਰਾਂਗੇ, ਆਪਦੇ ਕੈਂਡੀਡੇਟ ਦੇ ਨਾਲ ਚੱਲਾਂਗੇ, ਉਹਦੇ ਲਈ ਵਧੀਆ ਪ੍ਰਚਾਰ ਕਰਾਂਗੇ, ਜਿੱਤਣ ਦੇ ਲਈ ਲੜਾਈ ਲੜਾਂਗੇ। ਸਾਨੂੰ ਤਾਂ ਭਾਰਤੀ ਜਨਸੰਘ ਦੇ ਟਾਈਮ 'ਚ ਪਤਾ ਹੁੰਦਾ ਸੀ ਸਾਨੂੰ ਪੰਜ ਸੌ ਹਜ਼ਾਰ ਵੋਟ ਪੈਣੇ ਆ, ਤੇ ਅਸੀਂ ਉਦੋਂ ਵੀ ਜਿੱਤਣ ਵਾਲੇ ਅੰਦਾਜ਼ 'ਚ ਲੜਦੇ ਸੀ, ਤਿਆਰੀ ਵੀ ਜਿੱਤਣ ਵਾਲੇ ਅੰਦਾਜ਼ 'ਚ ਕਰਦੇ ਸੀ। ਜੇ ਜਨਸੰਘ ਦੇ ਟਾਈਮ 'ਚ ਅਸੀਂ ਇੱਦਾਂ ਨਾ ਕੀਤਾ ਹੁੰਦਾ ਤਾਂ ਅੱਜ ਸਾਡਾ ਪ੍ਰਧਾਨ ਮੰਤਰੀ ਨਹੀਂ ਹੋਣਾ ਸੀ।
ਜਦੋਂ ਅਜਿਹੇ ਕਮੈਂਟ ਕੀਤੇ ਜਾਂਦੇ ਨੇ, ਕਹਿੰਦੇ ਕਿ ਇਹ ਤਾਂ ਸਿੱਖ ਹੈ ਹੀ ਨਹੀਂ, ਕਹਿੰਦੇ ਨੇ ਤਾਂ ਪੱਗਾਂ 'ਚ ਸਿਰ ਫਸਾਏ ਹੋਏ ਨੇ, ਖਾਕੀ ਪਾਈ ਹੋਈ ਹੈ, ਖਾਕੀ ਕਚਹਿਰੇ ਪਾਏ ਹੋਏ ਨੇ, ਤਾਂ ਕਿਵੇਂ ਤੁਹਾਨੂੰ ਕੀ ਇਸ ਦੇ ਉੱਤੇ ਤੁਹਾਨੂੰ ਕੀ ਮਹਿਸੂਸ ਹੁੰਦਾ ਜਦੋਂ ਟਿੱਪਣੀਆਂ ਅਜਿਹੀਆਂ ਕੀਤੀਆਂ ਜਾਂਦੀਆਂ?
ਸਿੱਖ ਹੋਣ ਦਾ ਕੋਈ ਕਿਸੇ ਨੂੰ ਸਰਟੀਫਿਕੇਟ ਦਊ? ਸਿੱਖ ਹੋਣ ਦਾ ਗੁਰੂ ਦਿੰਦਾ, ਮੇਰੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਦਿੰਦੇ ਆ, ਸਮਝ ਗਏ ਗੱਲ? ਸਿੱਖ ਹੋਣ ਦਾ ਸਰਟੀਫਿਕੇਟ ਇਹਨਾਂ 'ਚੋਂ ਕੋਈ ਨਹੀਂ ਦਿੰਦਾ। ਇਹ ਤਾਂ ਆਪ ਸਿੱਖ ਨਹੀਂ ਹੈਗੇ, ਇਹ ਤਾਂ ਆਪ ਇਹਨਾਂ ਨੇ ਤਿੰਨ ਸੌ ਜਿਹੜੇ ਉਹ ਸੀ ਕਾਲੀ ਸੂਚੀ 'ਚ, ਉਹਨਾਂ ਦੇ ਲਈ ਬਿਲਕੁਲ ਨਹੀਂ ਮੰਗਿਆ, ਤਾਂ ਉਦੋਂ ਮੋਦੀ ਜੀ ਨੇ ਆਪ ਖਤਮ ਕੀਤੀ ਆ ਕੇ ਤਿੰਨ ਸੌ ਸਿੱਖਾਂ ਦੀ ਕਾਲੀ ਸੂਚੀ। ਇਹਨਾਂ ਨੇ ਕਦੇ ਬੰਦੀ ਸਿੱਖਾਂ ਦੀ ਰਿਹਾਈ ਨਹੀਂ ਮੰਗੀ, ਸਾਡੀ ਸਰਕਾਰ 'ਚ ਰਹੇ।
ਅਸੀਂ ਆਪ ਛੱਡੀ ਜਾਂਦੇ ਹਾਂ, ਚਾਰ ਹੀ ਰਹਿ ਗਏ। ਇਹਨਾਂ ਨੂੰ ਇਹ ਵੀ ਨਹੀਂ ਪਤਾ, ਬੰਦੀ ਸਿੱਖ ਬੰਦੀ ਸਿੱਖ ਕਰਦੇ ਰਹਿੰਦੇ, ਇਹਨਾਂ ਨੂੰ ਇਹ ਨਹੀਂ ਪਤਾ ਕਿੰਨੇ ਨੇ। ਤੇ ਇਸ ਕਰਕੇ ਜਿਹੜਾ ਬਾਕੀ ਵੀ ਕੰਮ ਨੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਪੂਰੇ ਦੇਸ਼ 'ਚ, ਪੂਰੀ ਦੁਨੀਆ 'ਚ ਕਰਨ ਲਈ ਅੰਬੈਸੀਆਂ 'ਚ ਵੀ ਮੋਦੀ ਜੀ ਨੇ ਕਰਵਾਇਆ। ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਮੋਦੀ ਜੀ ਨੇ ਕਰਵਾਇਆ ਪੂਰੀ ਦੁਨੀਆ 'ਚ ਔਰ ਸਰਕਾਰੀ ਤੌਰ ਤੇ ਮਨਾਇਆ ਗਿਆ।
ਤੁਹਾਨੂੰ ਮਾਣ ਹੁੰਦਾ ਕਹਿਣ ਦੇ ਉੱਤੇ ਕਿ ਹਾਂ ਤੁਸੀਂ ਆਰ ਐਸ ਐਸ ਦੇ ਨਾਲ ਜੁੜੇ ਹੋਏ ਹੋ, ਤੁਸੀਂ ਸੰਘ ਨਾਲ ਜੁੜੇ ਹੋਏ ਹੋ ਔਰ ਤੁਸੀਂ ਖਾਕੀ ਨਿੱਕਰ ਪਾਉਂਦੇ ਹੋ, ਤੁਹਾਨੂੰ ਇਹ ਮਾਣ ਹੁੰਦਾ ਹੈ?
ਬਿਲਕੁਲ, ਮੈਂ ਸਵੈਮ ਸੇਵਕ ਹਾਂ ਔਰ ਮੈਂ ਰਹਿਣਾ ਵੀ ਹੈ ਔਰ ਰਹਿੰਦੀ ਦੁਨੀਆ ਤੱਕ ਰਹਾਂਗੇ ਜਦੋਂ ਤੱਕ ਹੈਗੇ ਹਾਂ। ਤੇ ਇਹ ਕੋਈ ਗੱਲ ਆ, ਉਹ ਦੇਸ਼ ਭਗਤ ਜਮਾਤ ਆ, ਸਮਾਜਿਕ ਸੰਗਠਨ ਆ, ਉਹ ਰਾਜਨੀਤੀ ਨਹੀਂ ਕਰਦਾ। ਤੇ ਇੱਕ ਸਮਾਜਿਕ ਸੰਗਠਨ 'ਚ ਸਮਾਜ ਦੀ ਸੇਵਾ ਲਈ ਰਹਿਣਾ ਕੋਈ ਗੁਨਾਹ? ਸਾਨੂੰ ਤਾਂ ਕਦੇ ਕੋਈ ਗਲਤ ਗਲਤ ਚੀਜ਼ ਸਿਖਾਈ ਨਹੀਂ ਹੈ। ਇਹ ਜਿਹੜੇ ਆਹ ਗਲਤ ਕੰਮ ਕਰਦੇ ਫਿਰਦੇ ਆ, ਪੱਥਰ ਮਾਰਦੇ ਫਿਰਦੇ ਆ ਲੋਕਾਂ ਦੇ, ਇਹ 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 ਜਿਹੜੇ ਆ ਇਹ ਗਾਲਾਂ ਕੱਢਦੇ ਫਿਰਦੇ ਆ ਬਿਨਾਂ ਗੱਲ ਤੋਂ ਹੀ, ਇਹੋ ਜਿਹਾ ਕੁਛ ਨਹੀਂ।
ਪਰਸੈਪਸ਼ਨ ਚੇਂਜ ਹੋਊਗੀ ਕਦੀ ਆਰ ਐਸ ਐਸ ਪ੍ਰਤੀ ਪੰਜਾਬ ਦੀ, ਤੁਹਾਨੂੰ ਲੱਗਦਾ?
ਉਹ ਸਾਡੀ ਸਰਕਾਰ ਆ ਲੈਣ ਦੇ, ਹੋ ਜਾਣੀ ਹੈ ਸਤਾਈ 'ਚ, ਕੋਈ ਐਸੀ ਗੱਲ ਨਹੀਂ।
ਸਰਕਾਰ ਤੁਹਾਡੀ ਆ ਰਹੀ ਹੈ ਸਤਾਈ ਦੇ ਵਿੱਚ, ਪੱਕੀ ਗੱਲ ਹੈ ਇਹ?
ਬਿਲਕੁਲ, ਐਸਾ ਸੰਘਰਸ਼ ਕਰਾਂਗੇ ਤੁਸੀਂ ਦੇਖਿਓ।
ਇਹ ਜਿੱਤ ਕੇ ਆਊਗੀ ਜਾਂ ਤੋੜ ਕੇ ਜੋੜ ਤੋੜ ਵਾਲੇ ਫਾਰਮੂਲੇ ਦੇ ਨਾਲ ਆਊਗੀ?
ਜਿੱਤ ਕੇ, ਜਿਵੇਂ ਹਰਿਆਣੇ ਚ ਆਈ ਸੀ, ਮੈਂ ਸਾਢੇ ਪੰਜ ਸਾਲ ਹਰਿਆਣੇ ਚ ਰਿਹਾ, ਪਾਰਟੀ ਦਾ ਕੰਮ ਦੇਖਦਾ ਰਿਹਾ, ਤੇ ਉੱਥੇ ਵੀ ਆਈ ਨਾ, ਜਿੱਤ ਕੇ ਹੀ ਆਉਂਦੀ ਹੈ, ਤੀਜੀ ਵਾਰ ਆ ਹੁਣ ਆਊਗੀ। ਤੇ ਇਸੇ ਤਰ੍ਹਾਂ ਪੰਜਾਬ ਜਿੱਤ ਕੇ ਆਊਗੀ।
ਲੋਕ ਸਭਾ ਸੀਟਾਂ ਕਿੰਨੀਆਂ ਜਿੱਤ ਰਹੇ ਹੋ ਤੁਸੀਂ?
ਮੈਕਸੀਮਮ ਜਿੱਤਾਂਗੇ, ਲੋਕ ਸਾਡਾ ਸਮਰਥਨ ਕਰ ਰਹੇ ਆ, ਮੋਦੀ ਜੀ ਦੀ ਵੇਵ ਆ, ਤੇ ਇਸ ਕਰਕੇ ਉਹ ਤਾਂ ਹੋਊਗਾ।
ਇੱਧਰ ਝਾੜੂ ਵਾਲੇ ਕਹਿੰਦੇ ਸਾਡੀ ਵੇਵ ਹੈ, ਕਹਿੰਦੇ ਅਸੀਂ ਦੋ ਸਾਲਾਂ ਦੇ ਆਪਣੇ ਕੰਮ ਕਾਰ ਲੈ ਕੇ ਲੋਕਾਂ 'ਚ ਜਾ ਰਹੇ ਹਾਂ, ਬਿਜਲੀ ਹੋਵੇ, ਗਰੰਟੀਆਂ ਹੋਵੇ।
ਉਹਨਾਂ ਦੇ ਕੰਮ ਕਾਰ ਦਿਖਾਈ ਨਹੀਂ ਦੇ ਰਹੇ। ਆ ਕੀ ਕਰਪਸ਼ਨ ਕੀਤੀ ਆ, ਉਹਦੇ ਤੇ ਫਖਰ ਕਰੀ ਜਾਂਦੇ ਆ। ਲੋਕ ਰਾਜ ਦੇ ਅੰਦਰ ਲੋਕ ਲਾਜ ਬਹੁਤ ਜ਼ਰੂਰੀ ਹੁੰਦੀ ਆ। ਇਹ ਕੇਜਰੀਵਾਲ ਨੂੰ ਲੋਕਾਂ ਦੀ ਵੀ ਸ਼ਰਮ ਨਹੀਂ ਹੈ।
ਕਹਿੰਦੇ ਡਰਦੇ ਆ, ਕਹਿੰਦੇ ਪ੍ਰਧਾਨ ਮੰਤਰੀ ਮੋਦੀ ਕੇਜਰੀਵਾਲ ਤੋਂ ਡਰਦੇ ਆ, ਤਾਂ ਚੱਕ ਕੇ ਜੇਲ੍ਹ ਦੇ ਅੰਦਰ ਕਰਤਾ, ਡੱਕਤਾ ਕਹਿੰਦੇ।
ਉਹ ਬਈ ਗਲਤ ਬੰਦਿਆਂ ਤੋਂ ਡਰਨਾ ਹੀ ਚਾਹੀਦਾ ਭਾਈ। ਇਹ ਜਿਹੜੇ ਕਰਪਸ਼ਨ ਕਰੀ ਜਾਂਦੇ, ਦੇਸ਼ ਲੁੱਟੀ ਜਾਂਦੇ ਆ। ਮੋਦੀ ਜੀ ਨੇ ਤਾਂ ਇਹ ਕਿਹਾ ਕਿ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਉਹ ਕੇਜਰੀਵਾਲ ਨਾਲ ਹੋ ਗਿਆ ਨਾ ਉਹੀ ਕੰਮ, ਤੇ ਭਾਣਾ ਵਾਪਰ ਗਿਆ ਉਹਦੇ ਨਾਲ। ਤੇ ਅੱਗੇ ਹੋਰ ਵਾਪਰ ਜਾਣਾ ਜਿਹੜੀ ਹੋਰ ਕਰਪਸ਼ਨ ਕੀਤੀ ਆ। ਉਹ ਰਾਘਵ ਚੱਢਾ ਬੈਠਾ ਨਾ, ਇਹਦੇ ਪੰਜ ਸੱਤ ਇਹਨਾਂ ਦੇ ਰਾਜ ਸਭਾ 'ਚ ਮੈਂਬਰ ਗਏ ਨੇ, ਪੈਸੇ ਲੈ ਕੇ ਜਿਹੜੇ ਜਿਹੜੇ ਭੇਜੇ, ਉਹ ਅੱਜ ਕੇਜਰੀਵਾਲ ਲਈ ਨਹੀਂ ਖੜੇ। ਇਹ ਇਹ ਜਿਹੜੇ ਇਹਨਾਂ ਦੇ ਵਲੰਟੀਅਰ ਨੇ ਨਾ, ਉਹਨਾਂ ਦਾ ਘਾਣ ਕਰਦੇ ਆ, ਉਹਨਾਂ ਦਾ ਅਪਮਾਨ ਆ ਇਹ। ਜਿਹੜਿਆਂ ਨੇ ਮਿਹਨਤ ਕੀਤੀ ਗਰਾਸ ਰੂਟ ਲੈਵਲ ਤੇ ਨੇ, ਪੈਸੇ ਲੈ ਕੇ ਲੋਕਾਂ ਨੂੰ ਰਾਜ ਸਭਾ 'ਚ ਭੇਜਤਾ, ਉਹ ਵਲੰਟੀਅਰ ਨਹੀਂ ਸੀ ਭੇਜੇ ਜਾ ਸਕਦੇ। ਮੈਂ ਉਹਨਾਂ ਨੂੰ ਕਹਿਣਾ, ਵਲੰਟੀਅਰ ਜਿਹੜੇ ਆ, ਜਿਹੜੇ ਵਿਦੇਸ਼ਾਂ 'ਚ ਲੋਕ ਬੈਠੇ ਆ, ਉਹਨਾਂ ਨੂੰ ਕਹਿਣਾ ਕਿ ਇਹ ਦੇਖੋ ਲੋਕ ਰਾਜ ਦਾ ਕਿੱਦਾਂ ਘਾਣ ਕੀਤਾ ਇਹਨੇ, ਵੇਚਤਾ, ਉਹਨਾਂ ਨੂੰ ਸੀਟਾਂ ਵੇਚੀਆਂ ਨੇ, ਔਰ ਕੋਈ ਉਹਨਾਂ 'ਚ ਕੋਈ ਵਲੰਟੀਅਰ ਹੈਗਾ? ਤੇ ਉਹ ਹੁਣ ਦਿਖਾਈ ਵੀ ਨਹੀਂ ਦਿੰਦੇ। ਰਾਘਵ ਚੱਢਾ ਤਾਂ ਉੱਥੇ ਫਾਈਵ ਸਟਾਰ ਬਣਾ ਕੇ ਬੈਠ ਗਿਆ।
ਕਿਸਾਨ ਕਹਿੰਦੇ ਕਿ ਖੱਟਰ ਉਹਨਾਂ ਨੇ, ਮੋਦੀ ਉਹਨਾਂ ਨੇ ਸਾਨੂੰ ਹਰਿਆਣੇ ਦੇ ਬਾਰਡਰ ਨਹੀਂ ਟੱਪਣ ਦਿੱਤੇ ਤੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਬਾਰਡਰ ਨਹੀਂ ਟੱਪਣ ਦੇਣੇ।
ਕੋਈ ਕੋਈ ਨਹੀਂ ਰੋਕ ਸਕਦਾ। ਅਸੀਂ ਤਾਂ ਪਿੰਡਾਂ 'ਚ ਹੀ ਆ, ਕੋਈ ਬਾਹਰ ਥੋੜ੍ਹਾ ਹੈਗੇ ਆ, ਆਪਦੇ ਪਿੰਡਾਂ 'ਚ ਹੀ ਆ ਜੀ। ਇਹਨਾਂ ਨੂੰ ਕਹੋ ਕਿ ਇਹ ਜਿਹੀਆਂ ਗੱਲਾਂ ਨਾ ਕਰੋ, ਇਹ ਰਾਜਨੀਤਿਕ ਆਤੰਕਵਾਦ ਆ ਜਿਹੜਾ ਉਹ ਕਰਦੇ ਆ, ਇਹ ਨਹੀਂ ਹੋਣਾ ਚਾਹੀਦਾ।
ਧੰਨਵਾਦ ਗਰੇਵਾਲ ਸਾਹਿਬ ਬਹੁਤ ਬਹੁਤ। ਤਾਂ ਹਰਜੀਤ ਸਿੰਘ ਗਰੇਵਾਲ ਗੱਲਬਾਤ ਕਰ ਰਹੇ ਸੀ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ, ਪੰਜਾਬ ਦੇ ਸਿਆਸੀ ਸਮੀਕਰਨਾਂ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਇਸ ਵੇਲੇ ਜੋ ਪ੍ਰੋਟੈਸਟ ਕਰ ਰਹੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਪਿੰਡਾਂ ਦੇ ਵਿੱਚ ਹੀ ਹਾਂ, ਅਸੀਂ ਤਾਂ ਆਪਣਾ ਪ੍ਰਚਾਰ ਵੀ ਕਰ ਰਹੇ ਹਾਂ ਔਰ ਸਤਾਈ ਦੇ ਵਿੱਚ ਮਜ਼ਬੂਤੀ ਦੇ ਨਾਲ BJP ਜਿਹੜੀ ਆ ਉਹ ਉੱਭਰਦੀ ਹੋਈ ਨਜ਼ਰ ਆਊਗੀ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab tv.